ਸਾਡੇ ਦਰਮਿਆਨ ਬਹੁਤ ਹੀ ਸਤਿਕਾਰਯੋਗ ਸ਼੍ਰੀ ਰਮਨ ਸੰਧੂ ਜੀ ਲੱਧੂਵਾਲਾ ਉਤਾੜ ਤੋਂ ਪਹੁੰਚੇ ਹਨ, ਵਰਿੰਦਰਪਾਲ ਸਰਪੰਚ ਚੱਕ ਲੱਖੋਵਾਲੀ ਤੋਂ। ਅੱਜ ਦੇ ਇਸ ਯੁੱਧ ਨਸ਼ਿਆਂ ਦੇ ਵਿਰੁੱਧ ਆਪਾਂ ਨੂੰ ਪਤਾ ਹੀ ਹੈ, ਪਿਛਲੇ ਲਗਭਗ 5-6 ਮਹੀਨੇ ਤੋਂ ਪੰਜਾਬ ਸਰਕਾਰ ਵੱਲੋਂ ਇਹ ਵੱਡੇ ਪੱਧਰ ਤੋਂ ਮੁਹਿੰਮ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਜੇ ਗੱਲ ਕਰੀਏ ਤੇ ਸਾਡੇ ਬੱਚੇ, ਸਾਡੇ ਬਜ਼ੁਰਗ, ਹੋਰ ਵੀ ਨੌਜਵਾਨ ਜਿਹੜੇ ਉਹ ਇਸ ਨਸ਼ਿਆਂ ਦੀ ਦਲਦਲ ਵਿੱਚ ਫਸੇ ਹੋਏ ਹਨ। ਪੰਜਾਬ ਸਰਕਾਰ ਦੀ ਜਿੱਥੇ ਕੋਸ਼ਿਸ਼ ਹੈ, ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਐਮਐਲਏ ਸਾਹਿਬ ਸ਼੍ਰੀ ਜਗਦੀਪ ਕੰਬੋਜ ਗੋਲਡੀ ਜੀ ਬੜੇ ਵੱਡੇ ਪੱਧਰ ਤੇ ਸਾਰੇ ਹੀ ਬਲਾਕ ਜਲਾਲਾਬਾਦ ਤੇ ਅਰਨੀਵਾਲਾ ਸ਼ੇਖ ਸਮਾਨ ਦੇ ਉਹ ਸਾਡੇ ਵੱਧ ਤੋਂ ਵੱਧ ਜਿਹੜੇ ਇਹ ਸਮਾਗਮ ਆਯੋਜਿਤ ਕਰਕੇ ਸਾਨੂੰ ਸਾਰਿਆਂ ਨੂੰ ਪ੍ਰੇਰਿਤ ਕਰ ਰਹੇ ਹਨ। ਸਾਡੇ ਦਰਮਿਆਨ ਵਿਧਾਨ ਸਭਾ ਜਲਾਲਾਬਾਦ ਅਸੈਂਬਲੀ ਦੇ ਸਾਡੇ ਆਪਣੇ ਹੀ ਛੋਟੇ ਵੀਰ ਚੱਕ ਪਾਲੀ ਵਾਲਾ ਮੋਹਲਾ ਤੋਂ, ਜੋ ਕਿ ਇਸ ਜਲਾਲਾਬਾਦ ਬਲਾਕ ਤੇ ਅਰਨੀਵਾਲਾ ਸ਼ੇਖ ਸਮਾਨ ਦੇ ਇਹ ਯੁੱਧ ਨਸ਼ਿਆਂ ਵਿਰੁੱਧ ਦੇ ਕੋਆਰਡੀਨੇਟਰ ਹਨ, ਜੋ ਪਿਛਲੇ 5-6 ਮਹੀਨਿਆਂ ਤੋਂ ਇਸ ਅਸੈਂਬਲੀ ਦੇ ਅੰਦਰ ਬੜੇ ਵੱਡੇ ਪੱਧਰ ਤੇ ਕਾਰਜ ਕਰ ਰਹੇ ਹਨ। ਉਹ ਸ਼੍ਰੀ ਸੁਖਮਨਜੋਤ ਸਿੰਘ ਸੰਧੂ, ਮੋਹਲਾ ਦੇ ਨਾਲ ਹੀ ਪਿੰਡ ਹੈ ਚੱਕ ਪਾਲੀ ਵਾਲਾ, ਉੱਥੋਂ ਦੇ ਦੋ ਨੌਜਵਾਨ ਲੀਡਰ ਸਾਡੇ ਇਸ ਯੁੱਧ ਨਸ਼ਿਆਂ ਵਿਰੁੱਧ ਦੇ ਉਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਇਹ ਵਿਚਰ ਰਹੇ ਹਨ ਲੋਕਾਂ ਵਿੱਚ। ਮੈਂ ਹੁਣ ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਸਾਨੂੰ ਆਪਣੇ ਵਿਚਾਰ ਪੇਸ਼ ਕਰਨ। ਸੰਧੂ ਸਾਹਿਬ।
ਪਿੰਡ ਹੌਜ ਖਾਸ ਦੀ ਸਮੁੱਚੀ ਸਾਧ ਸੰਗਤ ਜੀ, ਪਹਿਲਾਂ ਤਾਂ ਗੁਰੂ ਦੀ ਫਤਿਹ ਦੀ ਸਾਂਝ ਪਾਈਏ। ਸਾਰੇ ਰਲ ਕੇ ਆਖਿਓ ਨਾਲ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਦਿਖ ਰਿਹਾ ਜੀ ਸਾਰਿਆਂ ਨੂੰ? ਪਹਿਲਾਂ ਤਾਂ ਖੁਸ਼ੀ ਦੀ ਗੱਲ ਹੈ ਕਿ ਮਾਵਾਂ ਭੈਣਾਂ, ਸਾਡੀਆਂ ਮਾਤਾਵਾਂ ਬੜੀ ਗਿਣਤੀ 'ਚ ਪਹੁੰਚੀਆਂ ਨੇ। ਇਹ ਸ਼ੁਭ ਸੰਕੇਤ ਹੈ, ਕਿਉਂਕਿ ਜਿਹੜੀ ਗੱਲ ਤੇ ਉਦੋਂ ਵੱਡੀ ਗੱਲ ਸਾਡੇ ਭੈਣ ਸਰਪੰਚ ਸਾਹਿਬਾ, ਇਹ ਲੇਡੀ ਸੀਟ ਹੈ, ਸੋ ਔਰਤਾਂ ਜਿਹੜਾ ਨਸ਼ੇ ਦਾ ਮੁੱਦਾ ਹੈ ਨਾ ਜੀ, ਸਭ ਤੋਂ ਵੱਡੀ ਜੇ ਕਿਸੇ ਨੇ ਸਮੱਸਿਆ ਝੇਲੀ ਹੈ, ਜਦੋਂ ਘਰ 'ਚ ਨਸ਼ਾ ਵੜਦਾ ਹੈ ਤਾਂ ਔਰਤਾਂ ਨੇ।
ਕਿਸੇ ਪਰਿਵਾਰ 'ਚ ਜਦੋਂ ਨਸ਼ਾ ਆਉਂਦਾ ਹੈ ਤਾਂ ਉਸ ਭੈਣ ਨੂੰ ਪਤਾ ਹੁੰਦਾ ਹੈ, ਉਸ ਮਾਂ ਨੂੰ ਪਤਾ ਹੁੰਦਾ ਹੈ, ਉਸ ਪਤਨੀ ਨੂੰ ਪਤਾ ਹੁੰਦਾ ਹੈ ਕਿ ਘਰ ਦੇ ਕੀ ਹਾਲਾਤ ਬਣਦੇ ਨੇ। ਸੋ ਵਧਾਈ ਦੇ ਪਾਤਰ ਹੋ ਕਿ ਤੁਸੀਂ ਅੱਜ ਆਏ ਹੋ, ਕਿਉਂਕਿ ਇਹ ਲੜਾਈ ਆਪਣੇ ਬੱਚਿਆਂ ਦੀ ਹੈ ਜੀ। ਨਸ਼ੇ ਨੇ ਆਏਂ ਤਾਂ ਵੇਖਣਾ ਨਹੀਂ ਕਿ ਅਮੀਰ ਦਾ ਘਰ ਹੈ ਕਿ ਗਰੀਬ ਦਾ ਘਰ ਹੈ, ਤਕੜੇ ਦਾ ਕਿ ਮਾੜੇ ਦਾ, ਉਹਨੇ ਨਹੀਂ ਵੇਖਣਾ। ਨਸ਼ਾ ਅੰਨ੍ਹਾ ਹੈ, ਉਹਨੂੰ ਨਹੀਂ ਪਤਾ ਮੈਂ ਕਿਹਦੇ ਘਰੇ ਵੜ ਗਿਆ ਤੇ ਤਬਾਹੀ ਠਾ ਦੇਣੀ ਹੈ। ਤਕੜੇ ਆਪਾਂ ਨੂੰ ਹੋਣਾ ਪੈਣਾ ਇਸ ਮੁੱਦੇ ਦੇ ਉੱਤੇ। ਸੋ ਪੰਜਾਬ ਸਰਕਾਰ ਨੇ ਪਿਛਲੇ ਕੁਝ ਸਮੇਂ ਤੋਂ ਯੁੱਧ ਨਸ਼ਿਆਂ ਵਿਰੁੱਧ ਇਹ ਪ੍ਰੋਗਰਾਮ ਸ਼ੁਰੂ ਕੀਤਾ ਹੈ। ਜਿਹੜਾ ਸ਼ਬਦ ਯੁੱਧ ਹੈ ਜੀ, ਯੁੱਧ ਕਿਹਦੇ ਖਿਲਾਫ ਲੜਦੇ ਆ? ਯੁੱਧ ਉਸ ਦੁਸ਼ਮਣ ਦੇ ਖਿਲਾਫ ਲੜੀਦਾ ਜਿਹੜਾ ਬਹੁਤ ਤਕੜਾ ਹੋਵੇ, ਜਿਹਨੂੰ ਢਾਉਣਾ ਮੁਸ਼ਕਲ ਹੋਵੇ। ਪਰ ਅੰਗਰੇਜ਼ ਜਦੋਂ ਦੇਸ਼ 'ਚ ਆਏ ਆ ਜੀ, ਦੇਸ਼ ਛੱਡ ਕੇ ਗਏ ਆ, ਅੰਗਰੇਜ਼ ਬਹੁਤ ਥੋੜੇ ਜਿਹੇ ਸੀ, ਆਪਾਂ ਬਹੁਤ ਜ਼ਿਆਦਾ ਸੀ। ਫਿਰ ਵੀ ਸਾਨੂੰ 150, 175 ਸਾਲ ਲੱਗ ਗਏ ਇਹ ਸਮਝਦਿਆਂ ਨੂੰ ਕਿ ਸਾਨੂੰ ਇਕੱਠੇ ਹੋਣਾ ਪੈਣਾ ਹੈ, ਫੇਰ ਇਹਨਾਂ ਨੂੰ ਕੱਢਿਆ ਜਾਣਾ ਹੈ। ਉਹੀ ਹਾਲ ਨਸ਼ੇ ਦਾ ਹੈ। 10-12 ਸਾਲ ਹੋ ਗਏ ਸਾਡੇ ਪਿੰਡਾਂ 'ਚ, ਸਾਡੇ ਨੌਜਵਾਨਾਂ ਦੀਆਂ ਨਾੜਾਂ 'ਚ ਇਹ ਨਸ਼ਾ ਆ ਗਿਆ ਹੈ। ਪਰ ਹੁਣ ਅਸੀਂ ਜੋ ਤੁਹਾਡੇ ਕੋਲੇ ਬੇਨਤੀ, ਅਰਦਾਸ, ਜੋਦੜੀ ਲੈ ਕੇ ਆਏ ਹਾਂ ਕਿ ਤੁਸੀਂ ਸਾਥ ਦੇਣਾ ਹੈ। ਆਪਾਂ ਨੂੰ ਨਾ ਵੇਖੋ ਲਾਲਚੀ ਹੋਣਾ ਪੈਣਾ ਜੀ, ਲਾਲਚੀ ਹੋਣਾ ਪੈਣਾ ਆਪਣੇ ਬੱਚਿਆਂ ਵਾਸਤੇ। ਹਰ ਬੰਦਾ ਆਪਣੇ ਆਪਣੇ ਘਰ ਦਾ ਸੋਚੇ, ਆਪਣੇ ਧੀਆਂ ਪੁੱਤਾਂ ਦਾ ਸੋਚੇ ਤੇ ਗਵਾਂਢੀ ਦੇ ਧੀ ਪੁੱਤ ਨੂੰ ਵੀ ਆਪਦਾ ਹੀ ਸਮਝੇ। ਕਿਉਂਕਿ ਜਿਵੇਂ ਪਹਿਲਾਂ ਗੱਲ ਕੀਤੀ ਹੈ ਕਿ ਨਸ਼ਾ ਅੰਨ੍ਹਾ ਹੈ, ਉਹਨੇ ਨਹੀਂ ਵੇਖਣਾ ਕਿ ਇਹਦਾ ਧੀ ਪੁੱਤ ਹੈ ਕਿ ਅਗਲੇ ਘਰ ਦਾ ਕਿ ਉਦੋਂ ਅਗਲੇ ਘਰ ਦਾ। ਇਹ ਅੱਗ ਹੈ, ਇਹਨੇ ਫੈਲਦਾ ਹੀ ਜਾਣਾ ਹੈ। ਸੋ ਸਰਕਾਰ ਦੀ ਇਹ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਜੋ ਸ਼ੁਰੂ ਹੋਈ ਹੈ, ਇਹਦਾ ਮੁੱਖ ਮਕਸਦ ਪਿੰਡ ਪਿੰਡ ਜਾ ਕੇ ਪਿੰਡ ਵਾਲਿਆਂ ਨੂੰ ਇੱਕ ਤਾਂ ਜਾਗਰੂਕ ਕਰਨਾ ਹੈ। ਦੂਜੀ ਗੱਲ, ਸਾਨੂੰ ਪਿੰਡਾਂ 'ਚ ਪਤਾ ਹੁੰਦਾ ਹੈ ਜੀ ਨਸ਼ਾ ਵੇਚਦਾ ਕੌਣ ਹੈ। ਅਸੀਂ ਬੇਸ਼ੱਕ ਜਾ ਕੇ ਨਹੀਂ ਦੱਸਦੇ ਕਿਸੇ ਨੂੰ, ਕਿਉਂਕਿ ਐਸਐਚਓ ਸਾਹਿਬ ਵੀ ਬੈਠੇ ਆ, ਇੰਚਾਰਜ ਸਾਹਿਬ ਵੀ ਬੈਠੇ ਆ, ਆਪਾਂ ਆਮ ਲੋਕ ਆ, ਕਈ ਵਾਰੀ ਪੁਲਿਸ ਤੋਂ ਡਰ ਵੀ ਜਾਂਦੇ ਆ, ਪਿਆਰੀ ਗੱਲ ਹੈ। ਪਰ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ, ਕਿਉਂਕਿ ਐਮਐਲਏ ਸਾਹਿਬ ਦੀਆਂ, ਸਰਕਾਰ ਦੀਆਂ ਬੜੀਆਂ ਇਹ ਕਲੀਅਰ ਹਦਾਇਤਾਂ ਨੇ ਕਿ ਨਸ਼ੇ ਦੇ ਮਾਮਲੇ 'ਚ ਢਿੱਲ ਨਹੀਂ ਵਰਤਣੀ। ਹੋਰ ਕਿਸੇ ਮਾਮਲੇ 'ਚ ਢਿੱਲਾ ਮੱਠਾ ਕੋਈ ਅਸੀਂ ਰਹਿ ਵੀ ਜਾਈਏ, ਨਸ਼ੇ ਦੇ ਮਾਮਲੇ 'ਚ ਢਿੱਲ ਕੋਈ ਨਹੀਂ। ਪਰ ਜਿਹੜੀ ਚੀਜ਼ ਆਪਾਂ ਆਮ ਲੋਕ ਕਰ ਸਕਦੇ ਹਾਂ, ਸਾਨੂੰ ਪਤਾ ਹੈ ਕਿ ਫਲਾਨਾ ਬੰਦਾ ਗੋਲੀਆਂ ਵੇਚਦਾ ਹੈ, ਫਲਾਨਾ ਬੰਦਾ ਚਿੱਟਾ ਵੇਚਦਾ ਹੈ। ਅਸੀਂ ਇੱਕ ਚੀਜ਼ ਕਰ ਸਕਦੇ ਹਾਂ, ਬੀਬੀਆਂ ਭੈਣਾਂ ਨੂੰ ਵੀ ਬੇਨਤੀ ਹੈ, ਬਜ਼ੁਰਗ ਬੈਠੇ ਆ, ਛੋਟੇ ਵੀਰ ਬੈਠੇ ਆ, ਤੁਸੀਂ ਉਹਨਾਂ ਦਾ ਬਾਈਕਾਟ ਕਰ ਦਿਓ ਜੀ। ਜਿਹੜਾ ਬੰਦਾ ਨਸ਼ਾ ਵੇਚਦਾ ਹੈ, ਉਹਦੀ ਖੁਸ਼ੀ ਗਮੀ 'ਚ ਜਾਣਾ ਬੰਦ ਕਰ ਦਿਓ।
ਅਗਲੇ ਨੂੰ ਪਤਾ ਲੱਗ ਜੇ ਪੂਰੇ ਪਿੰਡ ਨੇ ਮੇਰੇ ਤੋਂ ਮੁੱਖ ਮੋੜ ਲਿਆ। ਤੇ ਮੁੱਖ ਕਿਉਂ ਮੋੜਿਆ? ਕਿਉਂਕਿ ਮੈਂ ਉਹਨਾਂ ਦੀਆਂ ਜਵਾਕਾਂ ਦੀਆਂ ਨਾੜਾਂ 'ਚ ਜ਼ਹਿਰ ਭਰਦਾ ਸੀ, ਅੱਜ ਮੇਰੇ ਨਾਲ ਖੜਾ ਕੋਈ ਨਹੀਂ। ਇਹ ਉਹਨਾਂ ਨੂੰ ਕੰਨ ਕਰਾਉਣੇ ਪੈਣਗੇ, ਫੇਰ ਜਾ ਕੇ ਕਿਤੇ ਸੁਧਾਰ ਹੋਣ ਲੱਗਣਾ ਹੈ। ਦੂਜੀ ਗੱਲ, ਜਿਹੜੇ ਸਾਡੇ ਬੱਚੇ ਨੇ, ਉਹ ਸਾਡਾ ਕੱਲ੍ਹ ਦਾ ਭਵਿੱਖ ਹੈ ਜੀ। ਉਹਨਾਂ ਦੀ ਪੜ੍ਹਾਈ ਵਾਸਤੇ, ਉਹਨਾਂ ਦੀ ਚੰਗੀ ਸਿਹਤ ਵਾਸਤੇ, ਤਾਂ ਕਿ ਅੱਗੇ ਜਾ ਕੇ ਜ਼ਿੰਦਗੀ 'ਚ ਤਰੱਕੀਆਂ ਕਰਨ, ਆਪਾਂ ਦਿਨ ਰਾਤ ਮਿਹਨਤ ਕਰਦੇ ਹਾਂ। ਤੜਕੇ ਤੋਂ ਉੱਠ ਕੇ ਦਿਨ ਛਿਪਣ ਤੱਕ ਭੱਜ ਦੌੜ ਜਿਹੜੀ ਆਪਾਂ ਕਰਦੇ ਹਾਂ, ਆਪਦੇ ਪਰਿਵਾਰ ਵਾਸਤੇ, ਬੱਚਿਆਂ ਵਾਸਤੇ ਹੀ ਕਰਦੇ ਹਾਂ। ਬੇਬੇ, ਸਾਨੂੰ ਇਹ ਹੁੰਦਾ ਹੈ ਕਿ ਬੱਚੇ ਕੁਝ ਪੜ੍ਹ ਲੈਣ, ਕੋਈ ਆਪਦੀ ਰੋਟੀ ਕਮਾਉਣ ਜੋਗੇ ਹੋ ਜਾਣ। ਤੇ ਜੇ ਅਸੀਂ ਨਸ਼ਿਆਂ 'ਚ ਫਸੇ ਰਹੇ, ਕਿਸੇ ਨੇ ਆ ਕੇ ਹੋਕਾ ਹੀ ਨਾ ਦਿੱਤਾ, ਤਾਂ ਬੱਚੇ ਕਿੱਧਰ ਨੂੰ ਜਾਣਗੇ? ਕਸੂਰ ਉਹਨਾਂ ਦਾ ਨਹੀਂ ਜੀ, ਕਸੂਰ ਜਿਹੜੇ ਪਿੱਛੇ ਲੰਘ ਗਏ ਉਹਨਾਂ ਸਿਆਸਤਦਾਨਾਂ ਦਾ ਸੀ, ਕਿਉਂਕਿ ਉਹਨਾਂ ਨੇ ਕਦੇ ਤੁਹਾਡੇ ਬੱਚਿਆਂ ਨੂੰ ਆਪਦੇ ਬੱਚੇ ਨਹੀਂ ਸਮਝਿਆ। ਉਹਨਾਂ ਨੇ ਸਿਰਫ ਇਹ ਸਮਝਿਆ ਕਿ ਮੈਂ ਫਲਾਣੇ ਨੂੰ ਫਲਾਣੇ ਨਾਲ ਲੜਾਉਂਗਾ, ਕੁੰਡੀਆਂ ਇਹਨਾਂ ਦੀਆਂ ਪੜ੍ਹਾਈ ਰੱਖਾਂ, ਇੱਕ ਨੂੰ ਫਸਾ ਦੂੰ, ਦੂਜੇ ਨੂੰ ਛੁਡਾ ਦੂੰ ਤੇ ਕਹੂੰਗਾ ਵੀ ਤੇਰਾ ਕੰਮ ਕੀਤਾ ਸੀ, ਲਿਆ ਵੋਟ ਪਾ। ਵੋਟਾਂ ਸਾਨੂੰ ਵੀ ਚਾਹੀਦੀਆਂ। ਹਰ ਇਨਸਾਨ ਜਿਹੜਾ ਰਾਜਨੀਤੀ 'ਚ ਆਇਆ, ਉਹਨੇ ਸਿਆਸਤ ਵੋਟਾਂ ਦੀ ਕਰਨੀ ਹੈ, ਪਰ ਅਸੀਂ ਵੋਟਾਂ ਮੰਗਣੀਆਂ ਨੇ ਕੰਮ ਦੇ ਆਧਾਰ ਤੇ। ਸਾਡੀ ਸਰਕਾਰ ਦੀ ਜਿਹੜੀ ਸੋਚ ਹੈ ਬੱਚਿਆਂ ਵਾਸਤੇ, ਐਮਐਲਏ ਸਾਹਿਬ, 40 ਗਰਾਊਂਡ ਹੈ ਜਲਾਲਾਬਾਦ ਹਲਕੇ 'ਚ, ਤਕਰੀਬਨ 18 ਕਰੋੜ ਰੁਪਏ ਨਾਲ ਜੀ 40 ਵੱਡੇ ਗਰਾਊਂਡ ਬਣਨੇ ਆ, ਕਿਉਂਕਿ ਬੱਚੇ ਖੇਡਾਂ ਵੱਲ ਲੱਗਣਗੇ ਤਾਂ ਹੀ ਤਾਂ ਨਸ਼ਿਆਂ ਤੋਂ ਬਚਣਗੇ। ਤੇ ਦੂਜੀ ਵੱਡੀ ਚੀਜ਼, ਗਰੀਬ ਪਰਿਵਾਰਾਂ ਨਾਲ ਜੁੜੇ ਲੋਕ ਹੈ, ਜਿਹੜੇ ਮਿਹਨਤਕਸ਼ ਪਰਿਵਾਰਾਂ ਨਾਲ ਜੁੜੇ ਲੋਕ ਹੈ, ਸਵੇਰ ਤੋਂ ਉੱਠ ਕੇ ਸ਼ਾਮ ਤੱਕ ਕੋਈ ਦਿਹਾੜੀ ਕਰਦਾ ਹੈ, ਕੋਈ ਨਰੇਗਾ 'ਚ ਮਜ਼ਦੂਰੀ ਕਰਦਾ ਹੈ, ਕੋਈ ਕਿਸੇ ਦਾ ਸੀਰ ਕਰਦਾ ਹੈ। ਸੌਖਾ ਨਹੀਂ ਹੁੰਦਾ ਕੰਮ ਕਰਨਾ, ਪਰ ਫਿਰ ਵੀ ਜਦੋਂ ਕਦੇ ਬੰਦਾ ਢਿੱਲਾ ਮੱਠਾ ਹੋ ਗਿਆ, ਕੋਈ ਪ੍ਰਮਾਤਮਾ ਨਾ ਕਰੇ ਕੋਈ ਐਸੀ ਬਿਮਾਰੀ ਆ ਗਈ ਤੇ ਡਾਕਟਰ ਨੇ 2 ਲੱਖ ਦਾ, 3 ਲੱਖ ਦਾ ਬਿੱਲ ਫੜਾਤਾ, ਬੰਦੇ ਦੀ ਢੂਈ, ਬੰਦੇ ਦਾ ਲੱਕ ਟੁੱਟ ਜਾਂਦਾ ਹੈ, ਪਰਿਵਾਰ 10 ਸਾਲ ਪਿੱਛੇ ਚਲਾ ਜਾਂਦਾ ਹੈ। ਸੋ ਮਾਨ ਸਰਕਾਰ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹਰ ਪਰਿਵਾਰ ਲਈ, ਖਾਸ ਕਰਕੇ ਗਰੀਬ ਪਰਿਵਾਰਾਂ ਲਈ ਜਿਹੜੀ ਨਵੀਂ ਸਹੂਲਤ ਹੈ ਜੀ, ਅੱਗੇ ਆਪਣੇ 5 ਲੱਖ ਵਾਲੇ ਕਾਰਡ ਬਣਦੇ ਸੀ, ਹੁਣ ਹਰ ਕਿਸੇ ਲਈ ਉਹ ਸਕੀਮ 10 ਲੱਖ ਦੀ ਕਰਤੀ ਹੈ, ਤਾਂ ਕਿ ਪੰਜਾਬ ਦਾ ਕੋਈ ਬਾਸ਼ਿੰਦਾ ਇਲਾਜ ਖਣੋਂ ਪੈਸੇ ਨਾ ਹੋਣ ਕਰਕੇ ਹਸਪਤਾਲਾਂ ਦੇ ਧੱਕੇ ਨਾ ਖਾਵੇ। ਆਪਦਾ ਹਰੇਕ ਬੰਦੇ ਨੂੰ ਜ਼ਿੰਦਗੀ ਜਿਉਣ ਦਾ ਓਨਾ ਹੀ ਅਧਿਕਾਰ ਹੈ, ਚਾਹੇ ਕੋਈ ਅਮੀਰ ਹੈ ਤੇ ਚਾਹੇ ਕੋਈ ਗਰੀਬ ਹੈ। ਖੂਨ ਵੱਖਰਾ ਥੋੜੀ ਹੈ ਜੀ। ਜਿਹੜਾ ਰੰਗ ਮੇਰਾ ਹੈ, ਉਹੀ ਰੰਗ ਤੁਹਾਡਾ ਹੈ, ਉਹੀ ਰੰਗ ਐਮਐਲਏ ਸਾਹਿਬ ਦਾ ਤੇ ਉਹੀ ਰੰਗ ਮੁੱਖ ਮੰਤਰੀ ਦਾ ਹੈ, ਕੋਈ ਫਰਕ ਨਹੀਂ।
ਲਾਲ ਖੂਨ ਹੀ ਹੈ ਜੀ ਸਾਰਿਆਂ 'ਚ। ਚਲੋ ਕਈ ਲੋਕਾਂ ਦਾ ਚਿੱਟਾ ਜ਼ਰੂਰ ਹੋ ਗਿਆ, ਜਿਹੜੇ ਆ ਚਿੱਟਾ ਚੁੱਟਾ ਵੇਚਦੇ ਆ, ਨਹੀਂ ਤਾਂ ਹਰ ਕਿਸੇ ਦੀ ਨਾੜਾਂ 'ਚ ਲਾਲ ਖੂਨ ਹੀ ਹੈ। ਸੋ ਸਾਨੂੰ ਆਪਦੇ ਜਵਾਕਾਂ ਲਈ ਮੈਂ ਫੇਰ ਇੱਕ ਬੇਨਤੀ ਕਰਦਾ ਜੀ, ਕਿਰਪਾ ਕਰਕੇ ਉਹਨਾਂ ਵਾਸਤੇ ਅਸੀਂ ਇਕੱਠੇ ਹੋ ਜਾਈਏ। ਜਿਹੜਾ ਬੱਚਾ ਨਸ਼ੇ ਦੀ ਗ੍ਰਿਫਤ 'ਚ ਆ ਗਿਆ ਹੈ, ਤਾਂ ਕਿਰਪਾ ਕਰਕੇ ਇਸ ਗੱਲ ਦੀ ਸੰਗ ਨਾ ਮੰਨੋ, ਬੱਚਿਆਂ ਨੂੰ ਸੈਂਟਰ 'ਚ ਭਰਤੀ ਕਰਵਾਓ। ਸਰਕਾਰ ਨੇ ਬਹੁਤ ਸੋਹਣੇ ਆ, ਇੱਥੇ ਜੱਟ ਵਾਲੀ ਪਿੰਡ ਹੈ ਫਾਜ਼ਿਲਕਾ ਦੇ ਨਾਲ, ਉੱਥੇ ਏਸੀ ਸੈਂਟਰ ਨੇ ਜੀ, ਬਹੁਤ ਵਧੀਆ ਪ੍ਰਬੰਧ ਹੈ, ਦਵਾਈ ਮੁਫਤ ਮਿਲਦੀ ਹੈ, ਏਸੀ ਦਾ ਪ੍ਰਬੰਧ ਹੈ, ਖਾਣ ਪੀਣ ਦਾ ਪ੍ਰਬੰਧ ਹੈ, ਬਹੁਤ ਸੋਹਣੇ ਤਰੀਕੇ, ਤਾਂ ਕਿ ਬੱਚਿਆਂ ਨੂੰ ਆਪਾਂ ਸਹੀ ਰਸਤੇ ਲੈ ਕੇ ਆ ਸਕੀਏ। ਇਹੀ ਸਾਡਾ ਸਰਮਾਇਆ ਨੇ ਜੀ। ਹੋਰ ਹਰ ਬੰਦੇ ਕੋਲੇ ਵੇਖੋ ਕਰੋੜਾਂ ਦੀਆਂ ਜਾਇਦਾਦਾਂ ਤਾਂ ਹੁੰਦੀਆਂ ਨਹੀਂ। ਸਾਡੀ ਜੇ ਕੋਈ ਜਾਇਦਾਦ ਹੈ, ਸਾਡੇ ਬੱਚੇ ਹੈ, ਤੇ ਜੇ ਕੋਈ ਜਾਇਦਾਦ ਤੇ ਡਾਕਾ ਮਾਰਨਾ ਹੋਊਗਾ, ਡਾਂਗ ਫੜ ਕੇ ਖੜਨਾ ਤਾਂ ਫਿਰ ਆਪ ਨੂੰ ਪੈਣਾ। ਸੋ ਤੁਸੀਂ ਤਕੜੇ ਹੋਵੋ, ਮੇਰੀ ਤੁਹਾਨੂੰ ਇੰਨੀ ਕੁ ਗੁਜ਼ਾਰਿਸ਼ ਹੈ। ਬਾਕੀ ਜੇ ਤੁਹਾਨੂੰ ਲੱਗਦਾ ਹੈ ਕਿ ਆਪਾਂ ਸੱਚੀ, ਖਾਸ ਕਰਕੇ ਮਾਤਾਵਾਂ ਨੂੰ ਕਹਿਣਾ ਚਾਹੁੰਦਾ ਕਿ ਸੱਚੀ ਜੇ ਕੋਈ ਫਰਕ ਪਾ ਸਕਦੇ ਆ, ਤਾਂ ਇੱਕ ਵਾਰੀ ਦੋਵੇਂ ਹੱਥ ਖੜੇ ਕਰਕੇ ਜੈਕਾਰਾ ਬੁਲਾ ਦਈਏ ਜੀ। ਕਰੋ, ਬੋਲੇ ਸੋ ਨਿਹਾਲ। ਜੇ ਕੋਈ ਵੱਧ ਘੱਟ ਸ਼ਬਦ ਬੋਲਿਆ ਗਿਆ ਹੋਵੇ ਤਾਂ ਖਿਮਾ ਦਾ ਜਾਚਕ ਹਾਂ। ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਬੱਚੇ ਭਵਿੱਖ ਨੇ, ਉਹਨਾਂ ਨੂੰ ਬਚਾਈਏ, ਉਹਨਾਂ ਵਾਸਤੇ ਹੀ ਕੰਮ ਕਰੀਏ ਤੇ ਤਾਂ ਹੀ ਸਾਡਾ ਜੀਵਨ ਸਵਾਰਿਆ ਜਾਊਗਾ। ਇੰਨੇ ਹੀ ਸ਼ਬਦ ਕਹਿੰਦਾ ਹੋਇਆ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ ਸੰਧੂ ਸਾਹਿਬ। ਇਹ ਹੁੰਦਾ ਹੈ ਜਜ਼ਬਾ। ਅਸੀਂ ਅੱਜ ਇੱਥੇ ਅਹਿਦ ਲੈ ਕੇ ਜਾਣਾ ਹੈ, ਇਹ ਧਾਰ ਕੇ ਜਾਣਾ ਹੈ ਕਿ ਅਸੀਂ ਇਹਨਾਂ ਆਪਣੇ ਬੱਚਿਆਂ ਨੂੰ ਬਚਾਉਣਾ ਹੈ। ਜਿੱਥੇ ਮਾਤਾਵਾਂ ਦਾ ਫਰਜ਼ ਹੈ, ਉੱਥੇ ਸਾਡੇ ਵੀਰਾਂ ਦਾ ਵੀ ਫਰਜ਼ ਹੈ ਕਿ ਅਸੀਂ ਇਸ ਤੇ ਅਮਲ ਕਰੀਏ। ਹੁਣ ਸਾਡੇ ਦਰਮਿਆਨ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਹਲਕਾ MLA ਸ਼੍ਰੀ ਜਗਦੀਪ ਕੰਬੋਜ ਗੋਲਡੀ ਜੀ, ਜਿੱਥੇ ਉਹ ਆਪਣੇ ਪਿੰਡ ਦੀਆਂ ਹੋਰ ਮੰਗਾਂ ਸੰਬੰਧੀ, ਉੱਥੇ ਉਹ ਯੁੱਧ ਨਸ਼ਿਆਂ ਵਿਰੁੱਧ ਬਾਰੇ ਆਪਣੇ ਨਾਲ ਵਿਸਥਾਰ ਨਾਲ ਚਰਚਾ ਕਰਨਗੇ। ਐਮਐਲਏ ਸਾਹਿਬ।
ਬਹੁਤ ਹੀ ਸਤਿਕਾਰਯੋਗ ਪਿੰਡ ਹੌਜ ਦਾ ਹੌਜ ਖਾਸ ਦੀ ਸਮੂਹ ਸੰਗਤ, ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਬੜੀ ਗਰਮੀ, ਉਹਦੇ ਲਈ ਮਾਫੀ ਹੈ, ਤੁਹਾਨੂੰ ਅੱਜ ਕਸ਼ਟ ਦਿੱਤਾ।
ਅਰੇ ਮੇਰੇ ਵਾਸਤੇ ਵੀ ਉਵੇਂ ਹੀ ਹੈ ਜਿਵੇਂ ਤੁਹਾਡੇ ਵਾਸਤੇ। ਇਹ ਤਾਂ ਨਹੀਂ ਮੈਂ ਤੁਹਾਡਾ ਐਮਐਲਏ ਘਰੇ ਬੈਠਾ। ਇਹ ਫਰਜ਼ ਹੈ ਮੇਰਾ ਇਹ ਤਿੰਨ ਅੱਖਰਾਂ ਨੂੰ ਘਰ ਤੱਕ ਪਹੁੰਚਾਉਣ ਦਾ, ਯੁੱਧ ਨਸ਼ਿਆਂ ਦੇ ਵਿਰੁੱਧ। ਕਹਿਣਾ ਬੜਾ ਸੌਖਾ ਹੈ, ਪਰ ਖੰਨਾ ਸਾਹਿਬ ਤੇ ਸੁਖਮਨ ਮੇਰੇ ਛੋਟੇ ਭਰਾ ਨੇ ਬੜੀ ਚੰਗੀ ਤਰ੍ਹਾਂ ਤੁਹਾਨੂੰ ਸਮਝਾਤਾ ਹੈ। ਜਾਨ ਹੈ ਤਾਂ ਜਹਾਨ ਹੈ, ਨਹੀਂ ਕੁਝ ਵੀ ਨਹੀਂਗਾ। ਜੇ ਜ਼ਿੰਦਗੀ ਹੈ ਤਾਂ ਸਭ ਕੁਝ ਹੈ, ਨਹੀਂ ਜਿੰਨੇ ਮਰਜ਼ੀ ਪੈਸੇ ਕਮਾ ਲਓ, ਜਿੰਨਾ ਮਰਜ਼ੀ ਵੱਡਾ ਕਾਰੋਬਾਰ ਕਰ ਲਓ, ਜਿੰਨੀ ਮਰਜ਼ੀ ਜ਼ਮੀਨ ਜਾਇਦਾਦ ਬਣਾ ਲਓ, ਕੁਝ ਵੀ ਨਹੀਂ। ਨਾ ਇਹ ਸਮਾਂ ਦੁਬਾਰਾ ਆਉਣਾ ਹੈ, ਨਾ ਕਿਸੇ ਨੇ ਬਾਅਦ ਚ ਪੁੱਛਣਾ ਹੈ। ਜੇ ਚੰਗੀ ਜ਼ਿੰਦਗੀ ਬਿਤਾਉਣੀ ਹੈ, ਮਾੜਾ ਚੰਗਾ ਸਮਾਂ ਬੰਦੇ ਤੇ ਆਉਂਦਾ ਰਹਿੰਦਾ ਹੈ, ਗਰੀਬੀ ਵੀ ਆਉਂਦੀ ਰਹਿੰਦੀ ਹੈ, ਪਰ ਇੱਕ ਗੱਲ ਯਾਦ ਰੱਖਿਓ, ਜੇ ਜਵਾਕ ਚਿੱਟੇ ਤੇ ਲੱਗ ਗਿਆ, ਉਹ ਤੁਹਾਡਾ ਨਹੀਂ ਰਹਿਣਾ। ਮੇਰੀ ਗੱਲ ਯਾਦ ਰੱਖਿਓ। ਜੇ ਗੋਲੀਆਂ ਤੇ ਲੱਗ ਗਿਆ, ਉਹ ਵੀ ਸਾਡਾ ਨਹੀਂ ਰਹਿਣਾ। ਤੇ ਜੇ ਕੋਈ ਲੱਗ ਗਿਆ ਤਾਂ ਫਿਰ ਸਾਡੀ ਜ਼ਿੰਮੇਵਾਰੀ ਵੀ ਬਣਦੀ ਹੈ ਸਰਕਾਰ ਦੀ ਉਹਦੇ ਨਾਲ ਖੜਨਾ। ਇਸੇ ਕਰਕੇ ਤੁਹਾਨੂੰ ਗਲੀ ਗਲੀ ਚ, ਘਰਾਂ ਘਰਾਂ ਚ ਕਹਿਣ ਵਾਸਤੇ ਆਇਆ। ਸਰਕਾਰ ਨੇ ਪ੍ਰੋਗਰਾਮ 1 ਮਾਰਚ ਨੂੰ ਸ਼ੁਰੂ ਕੀਤਾ ਸੀ। ਹਜ਼ਾਰਾਂ ਕੁਆਂਟਲ ਚਿੱਟਾ ਫੜਿਆ ਗਿਆ। ਕਿਸੇ ਨੇ 10 ਸਾਲ ਪਹਿਲਾਂ ਸੁਣਿਆ ਵੀ ਨਹੀਂ ਹੁੰਦਾ ਸੀ, ਹੁਣ ਘਰੇ ਘਰੇ ਵੜਿਆ ਪਿਆ। ਕੁੜੀਆਂ ਵੀ ਚਿੱਟੇ ਤੇ ਹੋ ਗਈਆਂ, ਤੁਸੀਂ ਹਾਲਾਤ ਵੇਖ ਲਓ। ਇਹ ਹੁਣ ਸਾਨੂੰ ਤਕੜੇ ਹੋਣਾ ਪੈਣਾ ਹੈ, ਸਾਨੂੰ ਆਪਦੀ ਲੜਾਈ 'ਚ ਹਿੱਸਾ ਪਾਉਣਾ ਪੈਣਾ ਹੈ। ਸਰਕਾਰ ਨੇ ਹਰ ਇਲਾਜ ਦੀ ਕੋਸ਼ਿਸ਼ ਕੀਤੀ। ਜੇ ਕੋਈ ਭਰਾ ਚਿੱਟੇ ਤੇ ਲੱਗਿਆ, ਸੰਗਣ ਵਾਲੀ ਕੋਈ ਗੱਲ ਨਹੀਂ, ਸਾਨੂੰ ਦੱਸ ਦਿਓ, ਅਸੀਂ ਹਸਪਤਾਲ 'ਚ ਆਪੇ ਲੈ ਕੇ ਜਾਵਾਂਗੇ। ਚਾਹੇ 5 ਦਿਨ ਲੱਗੇ, ਚਾਹੇ 10 ਦਿਨ ਲੱਗੇ, ਉੱਥੋਂ ਇਲਾਜ ਕਰਾ ਕੇ ਵਾਪਸ ਲਿਆ ਦਿਆਂਗੇ। ਸਾਰਾ ਇਲਾਜ ਫ੍ਰੀ ਹੈ, ਖਾਣ ਪੀਣ ਸਾਰਾ ਫ੍ਰੀ ਹੈ। ਸਾਡੀ ਜ਼ਿੰਮੇਵਾਰੀ ਹੈ, ਸਰਕਾਰ ਦੀ ਜ਼ਿੰਮੇਵਾਰੀ ਹੈ, ਮੇਰਾ ਤੁਹਾਡਾ ਵਾਅਦਾ ਹੈ। ਅਸੀਂ ਤਾਂ ਕੋਸ਼ਿਸ਼ ਕਰ ਸਕਦੇ ਹਾਂ ਹਰ ਪਰਿਵਾਰ ਨੂੰ ਚੰਗਾ ਸਿਸਟਮ ਦੇਣ ਦੀ। ਪਹਿਲਾਂ ਗਰੀਬਾਂ ਦਾ ਇਲਾਜ ਨਹੀਂ ਹੁੰਦਾ ਸੀ, 5-5 ਲੱਖ ਦੇ ਕਾਰਡ ਪਿੱਛੇ ਰੁਲੇ ਫਿਰਦੇ ਹੁੰਦੇ ਸੀ, ਬਣਦੇ ਹੀ ਨਹੀਂ ਹੁੰਦੇ ਸੀ ਕਈਆਂ ਦੇ। ਹੁਣ ਪੰਜਾਬ ਸਰਕਾਰ ਨੇ, ਹਿੰਦੁਸਤਾਨ 'ਚ ਪਹਿਲੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹਨੇ 10 ਲੱਖ ਰੁਪਏ ਦਾ ਇਲਾਜ ਫ੍ਰੀ ਕਰਤਾ, ਜਿੰਨਾ ਮਰਜ਼ੀ ਕਰ। ਨਾਲੇ ਇਹ ਵੀ ਨਹੀਂ ਕੋਈ ਅੱਗੋਂ ਕਾਗਜ਼ੀ ਪੱਤਰੀ ਕੋਈ ਡਰਾਮਾ ਰੱਖਿਆ ਹੈ। ਯਾਰ, ਪੰਜਾਬ ਦੇ ਵਾਸੀ ਆ, ਫਿਰ ਕੀ ਰੌਲਾ ਹੈ? ਇਸ ਕਰਕੇ ਬੱਚਿਆਂ ਦੀ ਪੜ੍ਹਾਈ 'ਚ ਲੈ ਲਓ, ਕਿੰਨਾ ਫਰਕ ਪੈ ਗਿਆ, ਪਿਆ ਕਿ ਨਹੀਂ ਪਿਆ?
ਸਕੂਲਾਂ 'ਚ ਕਮਰੇ ਆ ਗਏ, ਸਕੂਲਾਂ 'ਚ ਟੀਚਰ ਵੱਧ ਗਏ, ਸਕੂਲਾਂ ਦਾ ਸਿਸਟਮ ਵੱਧ ਗਿਆ, ਸਕੂਲ ਆਫ ਐਮੀਨੈਂਸ ਬਣ ਗਏ। ਹਰ ਰੋਜ਼ ਵੇਖਦੇ ਹੋ ਟੀਵੀ ਤੇ ਮੁੱਖ ਮੰਤਰੀ ਨਵੀਆਂ ਚਿੱਠੀਆਂ ਦਿੰਦਾ ਬੱਚਿਆਂ ਨੂੰ, ਨੌਕਰੀਆਂ ਮਿਲਦੀਆਂ। ਇਹ ਸਿਰਫ ਤੇ ਸਿਰਫ ਤੁਹਾਡੀ ਬਦੌਲਤ ਹੈ। ਜੇ ਝਾੜੂ ਨਾ ਚਲਾਇਆ ਹੁੰਦਾ ਤੇ ਅੱਜ ਦਾ ਦਿਨ ਵੀ ਨਹੀਂ ਆਉਣਾ ਸੀ। ਹੁਣ ਲਾਈਟ ਵੇਖ ਲਓ, 24 ਘੰਟੇ ਆਉਂਦੀ ਕਿ ਨਹੀਂ ਆਉਂਦੀ? ਕਿਉਂ ਬਾਈ? ਹੋਰ ਛੱਡੋ, ਖੇਤਾਂ ਤੇ ਵੀ ਟ੍ਰਿਪ ਨਹੀਂ ਮਾਰਦੀ। ਨਹੀਂ, ਰਾਤੀ 2:30 ਵਜੇ ਤੱਕ ਮੋਟਰਾਂ ਚਲਾਉਂਦੇ ਸੀ। ਸਹੀ ਹੈ? ਇਹ ਤੁਹਾਡੀ ਸਰਕਾਰ ਦੀ ਦੇਣ ਹੈ। ਹੈਂ? ਕੋਈ ਗੱਲ ਨਹੀਂ ਬੇਬੇ, ਸਾਰਾ ਕੁਝ ਤੁਹਾਡਾ ਹੀ ਹੈ, ਪਰਵਾਹ ਨਾ ਕਰੋ। ਫਿਰ ਸਰਕਾਰ ਨੇ ਪਹਿਲਾ ਪ੍ਰੋਗਰਾਮ ਸ਼ੁਰੂ ਕੀਤਾ, ਪਹਿਲੇ ਮਹੀਨੇ ਬਿਜਲੀ ਵਾਲੀ ਅਨਾਉਂਸਮੈਂਟ ਕਰਤੀ, 300 ਯੂਨਿਟ ਮਾਫ ਆ। ਹੁਣ ਹੋਰ ਛੱਡੋ, ਇੱਕ ਸਕੂਲ 'ਚ ਕਿਚਨ ਸ਼ੈੱਡ ਬਣਾ ਕੇ ਦਿੱਤਾ, ਬਣ ਗਿਆ ਕਿ ਨਹੀਂ ਬਣ ਗਿਆ? ਹੈਂ? ਅੱਜ ਤਾਈਂ ਸਾਡੇ ਜਵਾਕਾਂ ਕੋਲ ਰੋਟੀ ਖਾਣ ਵਾਲੇ ਛਾਵੇਂ ਥਾਂ ਹੈ ਨਹੀਂ ਸੀ ਸਕੂਲ 'ਚ। ਸਭ ਤੋਂ ਪਹਿਲਾ ਕੰਮ ਹੈਗਾ ਇਹ ਸ਼ੁਰੂ ਕਰਨਾ, ਬਣ ਗਿਆ ਕਿ ਨਹੀਂ ਬਣ ਗਿਆ ਬੱਚੋ ਸਕੂਲ 'ਚ ਕਿਚਨ ਸ਼ੈੱਡ? ਆ ਵੇਖ ਲਓ, ਹੁਣ ਟੌਰ ਨਾਲ ਛਾਵੇਂ ਬਹਿ ਕੇ ਰੋਟੀ ਖਾਇਆ ਕਰਨਗੇ। ਇਹ ਤੁਹਾਡੀ ਸਰਕਾਰ ਹੈ ਤੁਹਾਡੇ ਬੱਚਿਆਂ ਵਾਸਤੇ। ਫਿਰ ਕਹਿੰਦੇ ਸੀ ਗਰਾਊਂਡ ਹੈ ਨਹੀਂ। ਧੰਨਵਾਦ ਕਰੋ ਮੁੱਖ ਮੰਤਰੀ ਪੰਜਾਬ ਦਾ ਤੇ ਉਹਦੇ ਨਾਂ ਤੇ ਤਾੜੀ ਮਾਰ ਦਿਓ। 35 ਲੱਖ 35 ਹਜ਼ਾਰ ਦਾ ਤੁਹਾਡਾ ਪਾਸ ਕਰਾ। ਔਰ ਹਾਈਟੈਕ ਸਟੇਡੀਅਮ ਬਣਨਾ ਟੌਪ ਦਾ, ਹਰ ਚੀਜ਼ ਉਹਦੇ ਚ ਮਿਲੇਗੀ, ਸਾਰੀਆਂ ਕਿੱਟਾਂ ਮਿਲਣਗੀਆਂ। ਜੇ ਇੱਕ ਜਵਾਕ ਵੀ ਪਿੰਡ ਦਾ ਉੱਥੇ ਖੇਡ ਕੇ ਲੱਗ ਗਿਆ ਤੇ 20 ਜਵਾਕ ਉਹਦੀ ਰੀਸ ਕਰਨਗੇ ਵੀ ਨਹੀਂ, ਫਲਾਣੀ ਬੇਟੀ ਲੱਗੀ, ਫਲਾਣਾ ਬੇਟਾ ਲੱਗਿਆ, ਅਸੀਂ ਵੀ ਉਹਦੇ ਤਰ੍ਹਾਂ ਭੱਜ ਕੇ ਇੱਥੋਂ ਆਵਦੇ ਪੈਰਾਂ ਤੇ ਖੜੇ। ਸਹੀ ਹੈ ਜਾਂ ਗਲਤ ਹੈ? ਕੋਈ ਇਹ ਨਹੀਂ ਕਹਿ ਸਕਦਾ। ਹੌਦਾ ਛੱਡੋ, ਕਿਸੇ ਪਿੰਡ ਚਲੇ ਜਾਓ, ਪਿਛਲੇ 3 ਸਾਲਾਂ 'ਚ ਇੱਕ ਬੰਦੇ ਤੇ ਵੀ ਨਜਾਇਜ਼ ਪਰਚਾ ਹੋਇਆ, ਮੈਂ ਤਾਂ ਵੀ ਦੇਣਦਾਰ ਹਾਂ ਚਾਚਾ। ਸਹੀ ਹੈ? ਜੇ ਮੈਂ ਚੰਗਾ ਨਹੀਂ ਕਰ ਸਕਦਾ, ਮਾੜਾ ਕਰਨ ਦਾ ਵੀ ਕੋਈ ਹੱਕ ਨਹੀਂ ਮੈਨੂੰ। ਇਸ ਕਰਕੇ ਤਕੜੇ ਹੋ ਕੇ ਇਹਨਾਂ ਭਰਾਵਾਂ ਦਾ ਸਾਥ ਦਿਓ, ਚਿੱਟਿਆਂ ਨੂੰ ਪਿੰਡੋਂ ਦਿਓ ਕੱਢ ਜੇ ਬਚਣਾ ਹੈ ਤਾਂ। ਇਹ ਨਾ ਸੋਚੋ ਵੀ ਫਲਾਣੇ ਦਾ ਜਵਾਕ ਲੱਗਿਆ, ਵਧੀਆ ਰੌਣਕ ਲੱਗੀ ਹੈ। ਜਿੱਦੇ ਤੁਹਾਡਾ ਲੱਗ ਗਿਆ, ਤੁਹਾਡੇ ਘਰੇ ਨਜ਼ਰ ਇਹੋ ਜਿਹੀ ਲੱਗੂਗੀ, ਕੈਂਸਰ ਹਟ ਸਕਦਾ ਹੈ, ਪਰ ਚਿੱਟੇ ਦੀ ਬਿਮਾਰੀ ਛੇਤੀ ਖਤਮ ਨਹੀਂ ਹੋ ਸਕਦੀ। ਇਹ ਗੱਲ ਯਾਦ ਰੱਖੋ।
ਇੱਕ ਪ੍ਰੋਜੈਕਟ ਛੱਡ ਗਏ ਜੀ, ਜਿਹੜਾ ਹੌਜ ਖਾਸ ਤੋਂ ਉਹ ਜਿਹੜੀ ਸੜਕ ਤੁਸੀਂ ਦਿੱਤੀ ਸਾਨੂੰ।
ਜਿਹੜੇ ਆ ਚਾਚਾ?
ਹੌਜ ਖਾਸ ਤੋਂ ਗੁਲਾਮ ਰਸੂਲ ਤੱਕ ਜਿਹੜੀ ਸੜਕ ਦਿੱਤੀ, ਉਹ ਤੁਸੀਂ ਛੱਡ ਗਏ ਜੀ, ਉਹਦਾ ਵੀ ਐਲਾਨ ਕਰੋ।
ਉਹ ਹਾਲੇ ਟੈਂਡਰ ਟੁੰਡਰ ਲੱਗਦਾ ਪਿਆ, ਹੌਸਲਾ ਰੱਖੋ। ਸਾਰੀਆਂ ਇੱਕ ਕਰਦਾ ਤੇ ਫਿਰ ਅਗਲੀ ਕਹਿਣਗੇ, ਹੁਣ ਤੂੰ ਨਵਾਂ ਕੀ ਲਿਆਂਦਾ? ਸਾਡੇ ਕਈ ਆ ਚਾਚੇ ਨੇ ਉਹਦਾ ਵੀ ਕੰਮ ਕਰਤਾ ਸਾਰਾ।
ਕਰ ਲਓ, ਕਰ ਲਓ।
ਬੇਬੇ ਦੇ ਨਾਂ ਤੇ ਤਾੜੀ ਮਾਰ। ਬੇਬੇ ਕਹਿੰਦੀ ਆਪ ਤਾਂ ਪੀਂਦਾ ਨਹੀਂ, ਫਿਰ ਦਾਰੂ ਵੀ ਛਡਾ ਕੇ ਜਾ ਸਾਡੇ ਵਾਲੇ ਨੂੰ। ਹੈਂ? ਬੇਬੇ, ਮੇਰੀ ਗੱਲ ਸੁਣ ਲੈ, ਇਹ ਇੱਥੋਂ ਛੱਡੇ ਤਾਂ ਬੰਦਾ ਛੱਡੇ। ਮੈਂ ਤਾਂ ਬੇਨਤੀ ਕਰ ਸਕਦਾ, ਕਿਉਂ ਜਵਾਕ ਮਾਰਦੇ ਹੋ? ਜੇ 200 ਦੀ ਰੋਜ਼ ਪੀਂਦੇ ਹੋ, 200 ਦਾ ਫਰੂਟ ਘਰੇ ਲੈ ਜਾਇਆ ਕਰੋ। ਕਿਉਂ ਬਈ? ਹੁਣ ਤੁਹਾਡਾ ਰਹਿ ਗਿਆ 1100 ਰੁਪਈਏ ਦਾ ਹਿਸਾਬ ਤੇ ਤੁਹਾਡੇ ਰਹਿ ਗਏ ਪਲਾਟਾਂ ਦਾ ਹਿਸਾਬ। ਬਲਾਕ ਸਮਿਤੀ ਇਲੈਕਸ਼ਨਾਂ ਤੋਂ ਬਾਅਦ, ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨਾਂ ਬਾਅਦ ਛੇਤੀ ਉਹ ਵੀ ਕੰਪਲੀਟ ਕਰ ਦਿਆਂਗੇ। 1100 ਰੁਪਈਆ ਤੁਹਾਡੀ ਤਲੀ ਤੇ ਨਾਂ ਰੱਖਿਆ ਤਾਂ ਤੂੰ ਵੋਟਾਂ ਮੰਗਣੀਆਂ ਨੇ, ਮੇਰੀ ਗੱਲ ਯਾਦ। ਠੀਕ ਹੈ ਜੀ। ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਪੈ ਗਈ ਹਾਂ ਐਤਕੀ ਯਾਰ, ਹੈਲੋ, ਐਤਕੀ ਵਾਲੀ ਪ੍ਰਪੋਜ਼ਲ ਚ ਸੀਵਰੇਜ ਵਾਲੀ ਪਾਈਪ ਪਾਉਣੀ ਹੈ, ਯਾਦ ਰੱਖਿਓ। ਢਾਣੀ ਵਾਲੀ, ਸੀਵਰੇਜ ਵਾਲੀ ਢਾਣੀ ਤੇ ਗਏ ਸੀ ਨਾ ਆਪਾਂ, ਕਿਹੜੀ ਬਾਈ ਜੀ? ਗੁਲਾਬ ਸਿੰਘ ਵਾਲੀ ਢਾਣੀ ਵਾਲੀ ਪਾਈਪ ਪਵਾ ਦਿਆਂਗੇ ਐਤਕੀ। ਔਰ ਸਭ ਤੋਂ ਵੱਡੀ ਗੱਲ, ਅਗਲੀ ਵਾਰੀ ਆਉਣ ਤੋਂ ਪਹਿਲਾਂ ਪਹਿਲਾਂ ਤੁਹਾਡੇ ਪਿੰਡ 'ਚ ਲਾਇਬ੍ਰੇਰੀ ਤੁਹਾਡੀ ਚਾਲੂ ਕਰਾ ਦਿਆਂਗਾ ਬੱਚਿਆਂ ਦੀ ਪੜ੍ਹਾਈ। ਇੰਨੇ ਹੀ ਕਹਿੰਦਾ, ਹੁਣ ਮੇਰੇ ਨਾਲ ਖੜੇ ਹੋ ਜਾਣਾ, ਸਹੁੰ ਚੱਕਣੀ ਹੈ ਵੀ ਅਸੀਂ ਆਵਦੇ ਪਿੰਡੋਂ ਚਿੱਟਾ ਮੁਕਾ ਦਿਆਂਗੇ। ਆਪਦੀ ਆਪਦੀ ਥਾਂ ਤੇ ਖੜੇ ਹੋ ਜਾਓ। ਮੈਂ ਅੱਗੇ ਅੱਗੇ ਬੋਲੂੰਗਾ, ਮੇਰੇ ਮਗਰ ਮਗਰ ਬੋਲੀ ਜਾਇਓ। ਵਾਹਿਗੁਰੂ ਜੀ ਕਾ ਖਾਲਸਾ। ਅਸੀਂ ਪਿੰਡ ਹੌਦਾ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਦੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਦੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ 'ਚ ਭਰਤੀ ਕਰਾਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਦੇਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਦੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਚਾਹੁੰਦੇ ਸੀ ਜੀ। ਹੈਲੋ ਸਰ, ਗੱਲ ਕਰਨਾ ਚਾਹੁੰਦੇ ਸੀ। ਸਰ, ਮੈਂ ਰਿਕੁਐਸਟ ਆ, ਪਲੀਜ਼ ਮੈਨੂੰ ਮਾਈਕ ਦਿਓ ਇੱਕ ਮਿੰਟ, ਮੈਂ ਗੱਲ ਕਰਾਂ। ਸਰ, ਮੈਂ ਤਾਂ ਇਹ ਕਹਿੰਦੀ ਹਾਂ, ਸਾਡੇ ਨਰੇਗਾ ਦਾ ਸਾਨੂੰ 6 ਦਿਨ ਆਉਂਦਾ, 2 ਮਹੀਨੇ ਕੰਮ ਨਹੀਂ ਆਇਆ।
ਸਾਈਡ ਤੇ, ਸਾਈਡ ਤੇ ਹੋ।
ਹਾਂਜੀ ਸਰ।
ਕਰਕੇ ਲੋਕੀ ਪਛਤਾਉਣ ਨਹੀਂ ਕਢਾਉਂਦਾ।
ਨਹੀਂ ਸਰ, ਕੰਮ ਜ਼ਰੂਰ ਆਏਗਾ।
ਉਹ ਸੁਣ ਸੁਣ।
ਨਹੀਂ ਸਰ, ਮੇਰੀ ਗਰੀਬੀ ਦੀ ਸੁਣਨਾ। ਸਰ, ਮੇਰੀ ਗੱਲ ਸੁਣੋ।
ਓਹੋ।
ਮੇਰਾ ਬੰਦਾ 400 ਰੁਪਿਆ ਦਿਹਾੜੀ ਕਰਦਾ, 100 ਰੁਪਿਆ ਦੀ ਖੰਡ ਆਉਂਦੀ, 300 ਦਾ ਮੈਂ ਕੀ ਕਰਾਂ?
ਤੇਰਾ ਕਮਰਾ ਭਰਿਆ ਤੇ
ਮੇਰਾ ਕਮਰਾ ਭਰਿਆ, ਮੇਰੀ ਛੱਤ ਖੜੀ ਆ, ਮੈਨੂੰ 50,000 ਰੁਪਇਆ
ਆਜੂ ਆਜੂ ਆਜੂ।
ਰੁਪਿਆ ਦਿਹਾੜੀ ਕਰੋ ਨਰੇਗਾ ਦੀ, 220 ਰੁਪਏ, 270 ਰੁਪਏ ਦਿਹਾੜੀ ਹੈ ਨਰੇਗਾ ਦੀ, ਕਿਹੜੀ ਨਹੀਂ ਦਿਹਾੜੀ ਸਰ? ਮੈਂ ਸਰ ਨਹੀਂ ਸਬਜ਼ੀਆਂ ਨਾ ਪਤਾ ਨਹੀਂ ਪਤਾ ਸਾਡੇ ਕਮਰੇ ਲੱਗੇ ਹੋਏ ਆ।
ਉਹ ਆਵਣਗੇ ਭਾਬੀ, ਆਵਣਗੇ
ਕਮਰੇ।
ਇਹਨਾਂ ਨੂੰ ਮੈਂ ਤੇਰੀ ਮੈਂ ਅਰੇਂਜ ਕਰਾ ਦਾਂ। ਬੰਦ ਮੈਂ ਕਿਉਂ ਕਰਨਾ, ਰੱਬ ਦਾ ਵਾਸਤਾ।
ਗਰਾਊਂਡ ਤਾਂ ਇੱਕੋ ਹੀ ਮਿਲੂਗਾ ਰਾਜੇ, ਉਹ ਤਾਂ ਹੋ ਗਈ ਗੱਲ। ਅੱਛਾ ਅੱਛਾ, ਕੰਪਲੀਟ।
ਗੁਰੀ, ਮੈਂ ਗੁਰੀ।
ਕੁੜੀ ਤਾਂ ਨਹੀਂ ਫੜੀ ਗਈ?
ਨਹੀਂ ਨਹੀਂ ਹੋਣ ਦਿੰਦਾ।
ਕਿਹੜੇ ਪਿੰਡ?
ਉਹ ਯਾਰ, ਮੀਡੀਆ ਤੋਂ ਆ ਯਾਰ।
ਇਹਨੇ ਚ ਚੋਰੀ ਗੱਲ।
ਦੱਸ, ਤੂੰ ਕੈਮਰਾ ਬੰਦ ਕਰੀ ਯਾਰ, ਦੱਸ।